ਸਤਿਕਾਰਯੋਗ ਸਾਥੀਓ, ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਸੱਤ ਪੌਣੇ ਸੱਤ ਵਜੇ ਆਪਣੀ ਖਤਮ ਹੋਈ ਹੈ। ਕਾਫੀ ਲੰਮੀ ਸਾਢੇ ਤਿੰਨ ਘੰਟੇ ਚਰਚਾ ਤੋਂ ਬਾਅਦ ਅਸੀਂ ਉਹਨਾਂ ਨਾਲ ਫੈਸਲਾ ਇਹ ਕੀਤਾ ਹੈ ਕਿ ਖੇਤੀ ਨੀਤੀ ਦਾ ਸਾਨੂੰ ਕੱਚਾ ਖਰੜਾ ਦਿਓ, ਅਸੀਂ ਉਹ ਤੇ ਵਿਚਾਰਾਂਗੇ। ਉਹਨਾਂ ਨੇ ਤੀਹ ਤਰੀਕ ਨੂੰ ਸੋਲਾਂ ਸੌ ਪੇਜਾਂ ਦਾ ਇਹ ਖਰੜਾ ਖੇਤੀ ਨੀਤੀ ਦਾ ਸਾਨੂੰ ਦੇਣਾ ਹੈ। ਠੀਕ ਚੱਲ ਰਹੀ ਹੈ। ਉਹਦੇ ਤੇ ਅਸੀਂ ਫੈਸਲਾ ਕੀਤਾ ਹੈ, ਛੇ ਤਰੀਕ ਨੂੰ ਆਪਾਂ ਇਸ ਮੋਰਚੇ ਨੂੰ ਇੱਥੋਂ ਖਤਮ ਕਰਨਾ ਹੈ। ਤੁਹਾਨੂੰ ਬੇਨਤੀ ਕਰਦੇ ਹਾਂ ਵੀ ਕੱਲ ਨੂੰ ਪੂਰੇ ਜ਼ੋਰ ਨਾਲ ਇਸ ਮੋਰਚੇ 'ਚ ਪਹੁੰਚੋ। ਇੱਥੋਂ ਆਪਾਂ ਨੇ ਐਲਾਨ ਕਰਨੇ ਨੇ। ਉਹ ਸਾਰੀ ਰਿਪੋਰਟ ਤੁਹਾਨੂੰ ਅਸੀਂ ਇੱਥੋਂ ਜਨਤਕ ਕਰਾਂਗੇ ਜਿਹੜੀ ਕੱਲ ਮੀਟਿੰਗ ਦੇ ਵਿੱਚ ਹੋਈ ਹੈ, ਤੇ ਅਗਲੇ ਪ੍ਰੋਗਰਾਮ ਬਾਰੇ ਵੀ ਤੁਹਾਨੂੰ ਦੱਸਾਂਗੇ। ਇਸ ਕਰਕੇ ਸਾਡੀ ਬੇਨਤੀ ਹੈ, ਕੱਲ ਨੂੰ ਮੋਰਚੇ ਨੂੰ ਦੀ ਸਮਾਪਤੀ ਦੀ ਖਾਤਰ ਤੁਸੀਂ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਪਹੁੰਚੋ। ਤਕਰੀਬਨ ਕੋਸ਼ਿਸ਼ ਕਰੋ ਕਿ ਤੁਸੀਂ ਬਾਰਾਂ ਵਜੇ ਇੱਥੇ ਪਹੁੰਚੋ ਤਾਂ ਕਿ ਦੋ ਵਜੇ ਆਪਾਂ ਇਹ ਮੋਰਚੇ ਦੀ ਸਮਾਪਤੀ ਕਰ ਸਕੀਏ।